ਗੱਲ ਹੈਗੀ ਇਦਾਂ ਵੀ ਜਿੰਨਾ ਹੁਣ ਅੱਜ ਦੀ ਡੇਟ 'ਚ ਪੰਜਾਬੀ ਕਮਿਊਨਿਟੀ ਨੇ, ਖਾਸ ਕਰ ਇੰਡੀਅਨ, ਖਾਸ ਕਰ ਏਸ਼ੀਅਨ, ਇਹਨਾਂ ਜਿਹੜਾ ਕ੍ਰਾਈਮ ਦਾ ਜਿੰਨਾ ਪੱਲਾ ਫੜਿਆ ਨਾ, ਛੇਤੀ ਅਮੀਰ ਹੋਣ ਦੀ ਚਾਹਤ ਤੇ ਚੀਜ਼ਾਂ ਨੇ ਇਹਨਾਂ ਲੋਕਾਂ ਦਾ ਗ੍ਰਾਫ ਹੁਣ ਜਿਹੜੇ ਜਿੰਨਾ ਪੰਜਾਬੀਆਂ ਦਾ ਨਾਮ ਪੂਰੇ ਵਰਲਡ ਸੀਗਾ, ਉਹ ਖਰਾਬ ਕਰਤਾ।
ਜੀ।
ਠੀਕ ਹੈ, ਚੋਰੀਆਂ ਕਰ ਰਹੇ ਆ। ਕੁਝ ਕੁਝ ਪ੍ਰੋਬਲਮ ਇਹ ਹੋ ਰਹੀ ਆ ਵੀ ਇੱਥੇ ਆ ਕੇ ਨਾ ਚਾਹੁੰਦਿਆਂ ਹੋਇਆਂ ਵੱਡੀਆਂ ਗੱਡੀਆਂ ਜਿਹੜੀਆਂ ਜਿਨ੍ਹਾਂ ਦੀ ਲੋੜ ਵੀ ਨਹੀਂ, ਕੰਮ ਦੇ ਮੁਤਾਬਕ ਲੋੜ ਜਿਹੜੀ ਹੈਗੀ ਆ ਵੱਖਰੀ ਗੱਲ ਆ, ਉਹ ਸਾ ਹਾਂ ਹਾਈ ਸਟੈਂਡਰਡ ਕਰਕੇ ਉਹਦੇ ਚੱਕਰ ਦੇ ਵਿੱਚ ਫਿਰ ਉਹ ਗਲਤ ਕੰਮਾਂ ਨੂੰ ਪਏ ਆ।
ਜੀ, ਹਾਈ ਸਟੈਂਡਰਡ ਹਾਈ ਸਟੈਂਡਰਡ ਦਿਖਾਉਣ ਦੀ ਕੋਸ਼ਿਸ਼, ਮਤਲਬ ਆਪਾਂ ਕਹਿ ਲਈਏ ਵੀ ਵਿਖਾਵੇ ਦੀ ਜ਼ਿੰਦਗੀ ਦੀ ਖਾਤਰ ਖਾਸ ਤੌਰ ਤੇ ਪੰਜਾਬੀ, ਇੰਡੀਅਨ ਜਾਂ ਏਸ਼ੀਅਨ ਕਮਿਊਨਿਟੀ ਜਿਹੜੀ ਗਲਤ ਕੰਮ ਕਰਦੀ
ਹਾਂਜੀ ਹਾਂਜੀ ਹਾਂਜੀ, ਠੀਕ ਹੈ। ਜੇ ਕੋਈ ਚੀਜ਼ ਅਫੋਰਡੇਬਿਲਟੀ ਹੈਗੀ ਲਵੇ, ਕੋਈ ਮੁੱਦਾ ਨਹੀਂ, ਆਪਾਂ ਇਸ ਗੱਲ ਦਾ ਇਸ਼ੂ ਨਹੀਂ ਹੈਗਾ। ਆਪਾਂ ਤਾਂ ਇਹ ਕਹਿੰਦੇ ਵੀ ਤੁਸੀਂ ਆਪਣੀ ਚਾਦਰ ਮੁਤਾਬਕ ਪੈਰ ਪਸਾਰੋ ਤੇ ਜ਼ਿਆਦਾ ਵਧੀਆ।
ਤੇ
ਇਹੀ ਗੁਰਨਾਮ ਜੀ ਵੀ ਲੋੜਾਂ ਤੇ ਉੱਥੇ ਹੀ ਰਹਿਣੀਆਂ, ਖਾਸ ਕਰ ਜਦੋਂ ਤੁਸੀਂ ਫੁਕਰਪਣੇ ਨੂੰ ਜ਼ਿਆਦਾ ਅਫੋਰਡ ਕਰਦੇ ਆ ਤਾਂ ਉਹਦੇ ਕਰਕੇ ਤੁਹਾਡੇ ਖਰਚੇ ਵੱਧਦੇ ਆ। ਹੁਣ ਗੱਡੀ ਦੀ ਕਿਸ਼ਤ ਤੁਸੀਂ ਚਾਰ ਪੰਜ ਹਜ਼ਾਰ ਦੀ ਕਾਰ ਨਾਲ ਵੀ ਸਰ ਸਕਦਾ ਤੇ ਪੰਜਾਹ ਹਜ਼ਾਰ ਵਾਲੀ ਕਾਰ ਨਾਲ ਵੀ ਸਰ ਸਕਦਾ, ਕੰਮ
ਜੀ ਚਾਰ ਪੰਜ ਹਜ਼ਾਰ ਟੋਟਲ ਕੀਮਤ ਜਿਹੜੀ ਗੱਡੀ ਦੀ, ਉਹਦੇ ਨਾਲ ਗੁਜ਼ਾਰਾ ਹੋ ਸਕਦਾ ਜਿਹਨੇ ਕਰਨਾ।
ਗੁਜ਼ਾਰਾ ਹੋ ਸਕਦਾ ਜਿਹਨੇ ਜਿਹਨੇ ਕਰਨਾ, ਠੀਕ ਹੈ ਜੀ। ਤੇ ਜਿਹੜਾ ਨਹੀਂ ਕਰਨਾ ਉਹ ਪੰਜਾਹ ਹਜ਼ਾਰ ਵਾਲੀ ਨਾਲ ਵੀ ਨਹੀਂ ਸਰਦਾ। ਇਹਨਾਂ ਚੀਜ਼ਾਂ ਨੇ ਹੀ ਤਾਂ ਲਾਲਚ ਨੂੰ, ਇੱਕ ਫੁਕਰਪਣੇ ਨੂੰ ਦਾ ਕਰਕੇ ਹੀ ਲੋਕਾਂ ਨੇ ਕ੍ਰਾਈਮ ਦਾ ਪੱਲਾ ਫੜਿਆ।
ਸੋ ਦੋਸਤੋ।